ਇੱਕ ਮੁੰਡਾ ਸੀਗਾ ਚੌਵੀ ਸਾਲ ਦੀ ਉਮਰ ਦਾ ਤੇ ਆਪਦੀ ਹੀ ਗਵਾਂਢਣ ਦੇ ਨਾਲ ਉਹ ਨਜ਼ਾਰੇ ਲੁੱਟਣ ਲੱਗ ਜਾਂਦਾ, ਉਹਦੇ ਜਿਸਮ ਨਾਲ ਖੇਡਣ ਲੱਗ ਜਾਂਦਾ। ਉਦੋਂ ਸਵਾਦ ਸਵਾਦ ਦੇ ਵਿੱਚ ਗਵਾਂਢਣ ਦੇ ਨਾਲ ਬੜੇ ਕਸਮਾਂ ਵਾਅਦੇ ਕਰ ਲਏ ਕਿ ਮੈਂ ਤਾਂ ਸੱਤ ਜਨਮ ਤੱਕ ਤੇਰਾ, ਮੈਂ ਤਾਂ ਤੇਰੇ ਨਾਲ ਵਿਆਹ ਕਰਾਉਂਗਾ, ਮੈਂ ਤਾਂ ਤੇਰੇ ਬਿਨਾਂ ਦੋ ਮਿੰਟ ਵੀ ਨਹੀਂ ਰਹਿ ਸਕਦਾ। ਤੇ ਗਵਾਂਢਣ ਦੀ ਗੁੱਤ 'ਚ ਬੜੇ ਫੁੱਲ ਟੰਗਦਾ ਹੁੰਦਾ ਸੀਗਾ, ਬੜੇ ਉਹਨੂੰ ਸੂਟ ਲੈ ਲੈ ਕੇ ਦਿਆ ਕਰੇ, ਕਦੇ ਉਹਦਾ ਬਰਥਡੇ ਮਨਾਇਆ ਕਰੇ ਤੇ ਜਿਹੜੀ ਗਵਾਂਢਣ ਸੀ ਚੰਦਰੀ, ਉਹ ਵੀ ਕਰਵਾ ਚੌਥ ਦੇ ਵਰਤ ਰੱਖਿਆ ਕਰੇ। ਉਦੋਂ ਤਾਂ ਨਜ਼ਾਰੇ ਲੁੱਟਦਾ ਰਿਹਾ ਤਿੰਨ ਚਾਰ ਸਾਲ ਤੇ ਜਦੋਂ ਗੱਲ ਵਿਆਹ ਤੇ ਆਈ ਫਿਰ ਉਦੋਂ ਇਹੋ ਜਿਹਾ ਪਟਾਕਾ ਪਿਆ ਵੀ ਗੱਲਾਂ ਹੀ ਛੱਡ ਦਿਓ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਵਾਲੀ ਕਹਾਣੀ ਨੂੰ ਉਹ ਮੁੰਡੇ ਜ਼ਰੂਰ ਸੁਣਨ ਗੌਰ ਕਰਕੇ ਜਿਹੜੇ ਕਿ ਸਵਾਦ-ਸਵਾਦ ਦੇ ਵਿੱਚ ਕਿਸੇ ਵੀ ਕੁੜੀ ਨਾਲ ਜਾਂ ਕਿਸੇ ਵੀ ਔਰਤ ਦੇ ਨਾਲ ਨਜ਼ਾਰੇ ਲੁੱਟਣ ਲੱਗ ਜਾਂਦੇ ਆ, ਉਹਨਾਂ ਦੇ ਜਿਸਮਾਂ ਨਾਲ ਖੇਡਣ ਲੱਗ ਜਾਂਦੇ ਆ, ਕਸਮਾਂ ਵਾਅਦੇ ਕਰ ਲੈਂਦੇ ਆ ਤੇ ਜਦੋਂ ਗੱਲ ਵਿਆਹ ਤੇ ਆਉਂਦੀ ਆ ਫਿਰ ਉਹਨਾਂ ਨੂੰ ਇਹ ਲੱਗਦਾ ਆ ਕਿ ਮੈਂ ਤਾਂ ਵਿਆਹ ਕਿਸੇ ਹੋਰ ਨਾਲ ਕਰਾਉਣਾ, ਇਹ ਤਾਂ ਬਾਹਲੀ ਕਰੈਕਟਰਲੈਸ ਆ। ਫਿਰ ਜਦੋਂ ਵਿਆਹ ਕਿਸੇ ਹੋਰ ਨਾਲ ਕਰਨ ਬਾਰੇ ਸੋਚਦੇ ਆ ਜਾਂ ਕਰਾ ਲੈਂਦੇ ਆ ਤੇ ਫਿਰ ਕਈ ਵਾਰੀ ਆਹ ਕੁਝ ਵੀ ਵਾਪਰ ਜਾਂਦਾ ਜੋ ਮੈਂ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ। ਜਿਹੜੀ ਘਟਨਾ ਅੱਜ ਤੁਹਾਡੇ ਨਾਲ ਸਾਂਝੀ ਕਰਨੀ ਆ, ਇਹ ਕਪੂਰਥਲੇ ਦੇ ਕਿਸੇ ਨੇੜਲੇ ਪਿੰਡ ਦੀ ਆ ਤੇ ਇਹ ਘਟਨਾ ਵਾਪਰੀ ਸੀ ਦੋ ਹਜ਼ਾਰ ਉੱਨੀ ਦੇ ਵਿੱਚ। ਇੱਕ ਮੁੰਡਾ ਸੀਗਾ ਗੁਰਜੀਤ ਸਿੰਘ, ਲਗਭਗ ਚੌਵੀ ਸਾਲ ਦੀ ਉਮਰ ਸੀ ਤੇ ਗੁਰਜੀਤ ਸਿੰਘ ਦੇ ਗਵਾਂਢ 'ਚ ਹੀ ਇੱਕ ਰਹਿੰਦੀ ਸੀਗੀ ਸਿਮਰਨਜੀਤ ਕੌਰ। ਜਿਹੜੀ ਸਿਮਰਨਜੀਤ ਕੌਰ ਸੀ ਇਹ ਪਹਿਲਾਂ ਕਰਤਾਰਪੁਰ ਸਾਈਡ ਤੇ ਵਿਆਹੀ ਹੋਈ ਸੀਗੀ। ਤਿੰਨ ਕੁ ਸਾਲ ਇਹ ਵਿਆਹੀ ਰਹਿੰਦੀ ਆ ਤੇ ਵਿਆਹ ਤੋਂ ਬਾਅਦ ਇਹਦਾ ਕਿਸੇ ਗੱਲ ਨੂੰ ਲੈ ਕੇ ਤਲਾਕ ਹੋ ਜਾਂਦਾ ਤੇ ਇਹ ਫੇਰ ਆਪਦੇ ਪੇਕਿਆਂ ਦੇ ਘਰ ਜਾ ਕੇ ਰਹਿਣ ਲੱਗ ਜਾਂਦੀ ਹੈ। ਹੁਣ ਗੁਰਜੀਤ ਸਿੰਘ ਦੀ ਗਵਾਂਢਣ ਸੀਗੀ ਇਹ ਸਿਮਰਨਜੀਤ ਕੌਰ, ਸੋਹਣੀ ਸੁਨੱਖੀ ਬਹੁਤ ਸੀਗੀ ਤੇ ਗੁਰਜੀਤ ਸਿੰਘ ਨੇ ਹੌਲੀ ਹੌਲੀ ਕਰਕੇ ਕੰਮ ਸੈੱਟ ਵੈਟ ਕਰ ਲਿਆ ਤੇ ਆਪਦੇ ਨਜ਼ਾਰੇ ਲੁੱਟਣ ਲੱਗ ਗਿਆ। ਇਹ ਸਿਮਰਨਜੀਤ ਕੌਰ ਦੇ ਬੜੇ ਗੁੱਤ 'ਚ ਫੁੱਲ ਟੰਗਿਆ ਕਰੇ, ਬੜਾ ਉਹਨੂੰ ਲਵ you love you ਕਰਿਆ ਕਰੇ ਤੇ ਕਦੇ ਉਹਨੂੰ ਸੂਟ ਦਵਾਇਆ ਕਰੇ, ਕਦੇ ਉਹਨੂੰ ਜੀਨ ਦਵਾਇਆ ਕਰੇ, ਕਦੇ ਉਹਦੇ ਬਰਥਡੇ ਤੇ ਕੇਕ ਲਿਆ ਕੇ ਦਿਆ ਕਰੇ ਤੇ ਉਹ ਵੀ ਮਰ ਜਾਣੀ ਕਰਵਾ ਚੌਥ ਦੇ ਵਰਤ ਰੱਖਿਆ ਕਰੇ ਗੁਰਜੀਤ ਸਿੰਘ ਦੀ ਲੰਮੀ ਉਮਰ ਵਾਸਤੇ। ਉਦੋਂ ਗੁਰਜੀਤ ਸਿੰਘ ਨੇ ਸਵਾਦ ਸਵਾਦ ਦੇ ਵਿੱਚ ਉਹਦੇ ਨਾਲ ਵਾਅਦੇ ਕਰ ਲਏ ਕਿ ਮੈਂ ਤਾਂ ਸਿਰਫ ਤੇਰੇ ਨਾਲ ਹੀ ਜਿਉਣਾ ਮਰਨਾ, ਮੈਨੂੰ ਤੇਰੇ ਬਿਨਾਂ ਕੋਈ ਦੁਨੀਆ ਤੇ ਚੰਗੀ ਨਹੀਂ ਲੱਗਦੀ, ਕਿਉਂਕਿ ਮੁੰਡੇ ਨਾ ਜਿਸਮ ਨਾਲ ਖੇਡਣ ਦੇ ਮਾਰੇ ਫਿਰ ਇਹ ਚਾਲਾਂ ਚੱਲ ਜਾਂਦੇ ਹੁੰਦੇ ਆ। ਤੇ ਮੈਂ ਤਾਂ ਸੱਤ ਜਨਮਾਂ ਤੱਕ ਤੇਰਾ, ਮੈਂ ਤਾਂ ਵਿਆਹ ਕਰਾਉਂਗਾ ਤੇਰੇ ਨਾਲ ਕਰਾਉਂਗਾ, ਭਾਵੇਂ ਮੈਨੂੰ ਤੈਨੂੰ ਕੱਢ ਕੇ ਲੈ ਕੇ ਜਾਣਾ ਪਵੇ, ਜੋ ਮਰਜ਼ੀ ਕਰਨਾ ਪੈ ਜੇ। ਚਲੋ ਜੀ, ਫਿਰ ਉਹ ਗੱਲ ਸਿਮਰਨਜੀਤ ਕੌਰ ਦੇ ਕਿਤੇ ਨਾ ਕਿਤੇ ਦਿਲ ਤੇ ਲੱਗ ਗਈ। ਉਹ ਦਿਲੋਂ ਜ਼ਿਆਦੀ ਮੁਹੱਬਤ ਕਰਨ ਲੱਗ ਗਈ ਗੁਰਜੀਤ ਸਿੰਘ ਨੂੰ ਤੇ ਗੁਰਜੀਤ ਸਿੰਘ ਕਰਦਾ ਹੁੰਦਾ ਸੀਗਾ ਟਾਈਮ ਪਾਸ। ਚਲੋ ਜੀ, ਚਾਰ ਸਾਲ ਇਹ ਇਹਨਾਂ ਦੇ ਆਪਦੇ ਨਜ਼ਾਰੇ ਬੁੱਲੇ ਪੂਰੇ ਜ਼ੋਰਾਂ ਤੇ ਚੱਲਦੇ ਰਹੇ ਤੇ ਚਾਰ ਕੁ ਸਾਲਾਂ ਬਾਅਦ ਗੁਰਜੀਤ ਸਿੰਘ ਦਾ ਕਿਤੇ ਹੋਰ ਮੰਗਣਾ ਕਰ ਦਿੱਤਾ ਜਾਂਦਾ। ਜਦੋਂ ਕਿਤੇ ਹੋਰ ਮੰਗਣਾ ਹੋ ਜਾਂਦਾ ਤੇ ਸਿਮਰਨਜੀਤ ਕੌਰ ਨੂੰ ਪਤਾ ਲੱਗਦਾ ਕਿ ਗਵਾਂਢ 'ਚ ਤਾਂ ਹੈਗੀ ਸੀਗੀ, ਉਹ ਹੱਥਾਂ ਨੂੰ ਦੰਦੀਆਂ ਵੱਢੇ ਵੀ ਮੇਰੇ ਨਾਲ ਆਹ ਕੀ ਬਣ ਗਿਆ। ਉਹਨੇ ਗੁਰਜੀਤ ਸਿੰਘ ਨੂੰ ਕਿਹਾ ਵੀ ਮਿੱਤਰਾ ਆਹ ਕੀ ਚੱਕਰ ਆ, ਵੀ ਜਿਉਣ ਮਰਨ ਦੇ ਵਾਅਦੇ ਮੇਰੇ ਨਾਲ, ਚੂਰੀਆਂ ਕੁੱਟ-ਕੁੱਟ ਕੇ ਤੈਨੂੰ ਮੈਂ ਖਵਾਉਂਦੀ ਰਹੀ, ਮੇਰੀ ਗੁੱਤ 'ਚ ਤੂੰ ਫੁੱਲ ਟੰਗਦਾ ਰਿਹਾ, ਠੀਕ ਆ, ਮੈਂ ਤੇਰੇ ਪਿੱਛੇ ਮਰ ਗਈ, ਕਰਵਾ ਚੌਥ ਦੇ ਵਰਤ ਰੱਖਦੀ, ਤੂੰ ਕਿਤੇ ਹੋਰ ਮੰਗਣਾ ਕਰਾ ਲਿਆ, ਵੀ ਆਹ ਗੱਲ ਕਿੱਧਰ ਨੂੰ ਜਾਂਦੀ ਆ, ਤੂੰ ਤਾਂ ਵਿਆਹ ਮੇਰੇ ਨਾਲ ਕਰਾਉਣਾ ਸੀਗਾ। ਤੇ ਗੁਰਜੀਤ ਸਿੰਘ ਕਹਿੰਦਾ ਕੋਈ ਨਹੀਂ, ਵਿਆਹ ਮੈਂ ਤੇਰੇ ਨਾਲ ਕਰਾਉਂਗਾ, ਮੇਰੇ ਮਾਂ ਪਿਓ ਨੇ ਧੱਕੇ ਨਾਲ ਮੇਰਾ ਮੰਗਣਾ ਕਰਤਾ, ਮੈਂ ਹੌਲੀ ਹੌਲੀ ਕਰਕੇ ਇਹ ਮੰਗਣਾ ਤੋੜ ਦੂੰਗਾ, ਮੈਂ ਤੇਰੇ ਨਾਲ ਹੀ ਵਿਆਹ ਕਰਾਉਣ ਨੂੰ ਟੈਨਸ਼ਨ ਨਾ ਲੈ। ਕਿਤੇ ਨਾ ਕਿਤੇ ਗੁਰਜੀਤ ਸਿੰਘ ਸਿਮਰਨਜੀਤ ਕੌਰ ਦੇ ਅੱਖਾਂ 'ਚ ਘੱਟਾ ਪਾ ਰਿਹਾ ਸੀ ਵੀ ਚੱਲ ਕੋਈ ਨਹੀਂ, ਟਾਈਮ ਟੱਪਣ ਦੇ, ਮੁੜ ਕੇ ਜਦੋਂ ਵਿਆਹ ਹੋ ਗਿਆ ਫਿਰ ਆਪਣਾ ਇਹ ਕਰ ਕੀ ਲਊਗੀ। ਚਲੋ ਜੀ, ਹੌਲੀ ਹੌਲੀ ਵਿਆਹ ਦੇ ਦਿਨ ਨੇੜੇ ਆ ਗਏ, ਕਾਰਡ ਵੀ ਛਪ ਗਏ, ਕਾਰਡ ਵੀ ਵੰਡੇ ਗਏ। ਹੁਣ ਜਦੋਂ ਕਾਰਡ ਵੰਡੇ ਗਏ ਤੇ ਹੁਣ ਗੁਆਂਢਣ ਦੇ ਘਰ 'ਚ ਵੀ ਕਾਰਡ ਜਾਣੇ ਸੀ, ਕਿਉਂਕਿ ਗੁਆਂਢ ਦੇ ਵਿੱਚ ਤਾਂ ਰਹਿੰਦੀ ਸੀ ਉਹ। ਜਦੋਂ ਹੁਣ ਸਿਮਰਨਜੀਤ ਕੌਰ ਨੇ ਕਾਰਡ ਵੇਖੇ ਵਿਆਹ ਵਾਲੇ, ਉਹਦੀ ਹਿੱਕ ਤੇ ਸੱਪ ਲੇਟਣ ਵੀ ਆਹ ਕੀ ਬਣ ਗਿਆ। ਉਹਨੇ ਫਿਰ ਕਿਹਾ ਵੀ ਗੁਰਜੀਤ, ਇਹ ਗੱਲ ਚੰਗੀ ਨਹੀਂ ਗੀ, ਮੈਂ ਤੇਰੇ ਪਿੱਛੇ ਕੀ ਨਹੀਂ ਕੀਤਾ, ਤੂੰ ਮੇਰਾ ਜਿਸਮ ਲੁੱਟ ਪੁੱਟ ਕੇ ਲਿੱਲੇ ਪੋਪੇ ਕਰ ਕੁਰ ਕੇ ਤੇ ਹੁਣ ਤੂੰ ਕਿਨਾਰਾ ਕਰ ਗਿਆ, ਤੇਰੇ ਤੇ ਵਿਆਹ ਦੇ ਕਾਰਡ ਵੀ ਛਪ ਗਏ। ਅੱਗੋਂ ਗੁਰਜੀਤ ਸਿੰਘ ਕਹਿੰਦਾ ਮੈਂ ਤਾਂ ਹੁਣ ਵਿਆਹ ਕਰਾਉਣਾ ਹੀ ਆ, ਮੇਰੇ ਤਾਂ ਮਜਬੂਰੀ ਆ, ਮੈਂ ਤਾਂ ਵਿਆਹ ਕਰਾਉਂਗਾ, ਤੂੰ ਜੋ ਕਰਨਾ ਕਰ ਲੈ। ਮੁੜ ਕੇ ਦੋਨਾਂ ਵਿੱਚ ਤੂੰ ਤੂੰ ਤੇ ਮੈਂ ਮੈਂ, ਤਾਨੇ ਮਿਹਣੇ ਤੇ ਘੈਂਸ ਘੈਂਸ ਚੱਲ ਪਈ। ਕਹਿਣ ਦਾ ਮਤਲਬ ਕਿ ਮੁੜ ਕੇ ਗੁਰਜੀਤ ਸਿੰਘ ਨੇ ਸਿਮਰਨਜੀਤ ਕੌਰ ਤੋਂ ਰਿਸ਼ਤਾ ਤੋੜ ਲਿਆ ਜਮਾਂ ਹੀ, ਚੱਕ ਕੇ ਬਲੌਕ ਲਿਸਟ 'ਚ ਪਾਤੀ। ਕਹਿੰਦਾ ਤੂੰ ਮੇਰੇ ਲਈ ਮਰ ਗਈ, ਮੈਂ ਤੇਰੇ ਲਈ ਮਰ ਗਿਆ, ਅੱਜ ਤੋਂ ਮੈਨੂੰ ਫੋਨ ਨਾ ਲਾਈ, ਤੂੰ ਆਪਦੇ ਰਸਤੇ ਮੈਂ ਆਪਦੇ ਰਸਤੇ। ਹੁਣ ਜਦੋਂ ਗਵਾਂਢ ਦੇ ਵਿੱਚ ਆਸ਼ਕ ਰਹਿੰਦਾ ਹੋਵੇ ਤੇ ਅੱਖਾਂ ਸਾਹਮਣੇ ਵਿਆਹ ਦੀਆਂ ਤਿਆਰੀਆਂ ਹੁੰਦੀਆਂ ਹੋਣ ਤੇ ਫਿਰ ਜਰਿਆ ਤਾਂ ਨਹੀਂ ਜਾਂਦਾ, ਇਹ ਤਾਂ ਗੱਲ ਸੱਚੀ ਹੈ। ਹੁਣ ਸਿਮਰਨਜੀਤ ਕੌਰ ਨੇ ਸੋਚਿਆ ਵੀ ਮੇਰੇ ਨਾਲ ਬਣਿਆ ਕੀ, ਵੀ ਮੈਂ ਇਸ ਬੰਦੇ ਪਿੱਛੇ ਕਮਲੀ ਹੋਈ ਫਿਰਦੀ ਸਾਂ, ਠੀਕ ਆ, ਚੂਰੀਆਂ ਕੁੱਟ-ਕੁੱਟ ਕੇ ਮੈਂ ਖਵਾਈਆਂ, ਜਿਸਮ ਆਪਦਾ ਮੈਂ ਲੁਟਾਇਆ, ਕਰਵਾ ਚੌਥ ਦੇ ਵਰਤ ਮੈਂ ਰੱਖਦੀ ਮਰ ਗਈ, ਤੇ ਵੀ ਇਹਨੇ ਤਾਂ ਮੇਰੇ ਨਾਲ ਜਿਉਣ ਮਰਨ ਦੇ ਵਾਅਦੇ ਕੀਤੇ ਸੀ, ਸਹੁੰਆਂ ਖਾਧੀਆਂ ਸੀ, ਅੱਜ ਇਹ ਬੰਦਾ ਮੈਨੂੰ ਮਾੜਾ ਚੰਗਾ ਬੋਲਦਾ ਕਿਨਾਰਾ ਕਰ ਗਿਆ। ਉਹ ਕਹਿੰਦੀ ਕੋਈ ਗੱਲ ਨਹੀਂ, ਵਿਆਹ ਵਾਲਾ ਦਿਨ ਆ ਲੈਣ ਦੇ। ਚਲੋ ਜੀ, ਹੁਣ ਇਸੇ ਮੁੰਡੇ ਦੀ ਇੱਕ ਭੈਣ ਸੀ ਮਨਵੀਰ ਕੌਰ, ਜਿਹੜੀ ਕਿ ਸੁਲਤਾਨਪੁਰ ਸਾਈਡ ਤੇ ਵਿਆਹੀ ਸੀਗੀ, ਉਹਦੀ ਗਾਂਹ ਇੱਕੋ ਇੱਕ ਧੀ ਸੀਗੀ। ਮਨਵੀਰ ਕੌਰ ਵੀ ਹੁਣ ਆਪਦੇ ਭਰਾ ਦੇ ਵਿਆਹ ਤੇ, ਗੁਰਜੀਤ ਸਿੰਘ ਦੇ ਵਿਆਹ ਤੇ ਆਉਂਦੀ ਆ, ਤੇ ਹੁਣ ਵਿਆਹ ਵਾਲਾ ਪੂਰਾ ਮਾਹੌਲ ਬਣਿਆ ਹੁੰਦਾ, ਤੇ ਗੁਰਜੀਤ ਸਿੰਘ ਨੇ ਪਾਰਟੀ ਕੀਤੀ ਸੀਗੀ ਆਪਦੇ ਘਰ, ਗਲੀ 'ਚ ਟੈਂਟ ਟੁੰਟ ਲਾਇਆ ਸੀਗਾ। ਚਲੋ ਜੀ, ਹੁਣ ਵਿਆਹ ਵਾਲੀ ਪਾਰਟੀ ਚੱਲ ਰਹੀ ਸੀਗੀ ਤੇ ਅਚਾਨਕ ਜਿਹੜੀ ਮਨਵੀਰ ਕੌਰ ਹੁੰਦੀ ਆ ਗੁਰਜੀਤ ਸਿੰਘ ਦੀ ਭੈਣ, ਉਹਦੀ ਜਿਹੜੀ ਕੁੜੀ ਹੁੰਦੀ ਹੈ ਜਵਾਕੜੀ ਛੋਟੀ, ਉਹ ਗਾਇਬ ਹੋ ਜਾਂਦੀ ਹੈ। ਹੁਣ ਮਨਵੀਰ ਕੌਰ ਆਪਦੀ ਕੁੜੀ ਨੂੰ ਲੱਭਣ ਲੱਗ ਗਈ। ਚਲੋ ਜੀ, ਹੌਲੀ ਹੌਲੀ ਗੱਲ ਸਾਰੇ ਰਿਸ਼ਤੇਦਾਰਾਂ 'ਚ ਫੈਲ ਗਈ ਵੀ ਹਾਂ ਜਵਾਕੜੀ ਨਹੀਂ ਲੱਭਦੀ, ਪਤਾ ਨਹੀਂ ਕਿੱਧਰ ਗਈ, ਕਿੱਧਰ ਗਈ, ਕਿੱਧਰ ਗਈ। ਚਲੋ ਜੀ, ਸਾਰਿਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ, ਅੱਧਾ ਪੌਣਾ ਘੰਟਾ ਇੱਧਰ ਉੱਧਰ ਲੱਭੀ, ਕਮਰਿਆਂ ਕਮਰੇ ਛਾਣਬੀਣ ਕੀਤੀ, ਕਿਤੋਂ ਨਾ ਲੱਭੀ। ਮੁੜ ਕੇ ਕੀ ਹੋਇਆ, ਮੁੜ ਕੇ ਸੀਸੀਟੀਵੀ ਕੈਮਰੇ ਦੀ ਫੋਟੋਜ਼ ਦੇਖੀ। ਸੀਸੀਟੀਵੀ ਕੈਮਰੇ ਵਿੱਚ ਕੀ ਹੁੰਦਾ ਕਿ ਤਿੰਨ ਜਵਾਕ ਸਿਮਰਨਜੀਤ ਕੌਰ ਦੇ ਘਰ ਦੇ ਅੰਦਰ ਐਂਟਰ ਹੁੰਦੇ ਆ ਤੇ ਤਿੰਨਾਂ ਚਾਰਾਂ ਮਿੰਟਾਂ ਬਾਅਦ ਦੋ ਜਵਾਕ ਬਾਹਰ ਨਿਕਲਦੇ ਆ, ਪਰ ਜਿਹੜੀ ਗੁਰਜੀਤ ਸਿੰਘ ਦੀ ਭੈਣ ਦੀ ਕੁੜੀ ਸੀ, ਉਹ ਨਹੀਂ ਸੀ ਬਾਹਰ ਨਿਕਲੀ। ਹੁਣ ਜਦੋਂ ਸੀਸੀਟੀਵੀ ਦੀ ਫੋਟੋਜ਼ ਦੇਖੀਆਂ ਤੇ ਗੁਰਜੀਤ ਸਿੰਘ ਦਾ ਰੰਗ ਉੱਡ ਗਿਆ ਵੀ ਮੈਂ ਇਹਦੇ ਨਾਲ ਇੰਨਾ ਕੁਝ ਕੀਤਾ, ਉਹ ਗੱਲ ਨਾ ਹੋਵੇ ਕਿਤੇ ਇਹਨੇ ਕੁਝ ਮੇਰੀ ਭਾਣਜੀ ਨੂੰ ਕਰਤਾ ਹੋਵੇ। ਚਲੋ ਜੀ, ਮੁੜ ਕੇ ਗੁਰਜੀਤ ਸਿੰਘ ਆਪਣੀ ਸਹੇਲੀ ਨੂੰ ਪੁੱਛਦਾ ਵੀ ਇੱਧਰ ਮੇਰੀ ਭਾਣਜੀ ਸੀ, ਮੈਂ ਕੈਮਰੇ 'ਚ ਦੇਖੀ। ਕਹਿੰਦੀ ਮੈਨੂੰ ਨਹੀਂ ਪਤਾ, ਮੈਂ ਤੇਰੀ ਭਾਣਜੀ ਦਾ ਠੇਕਾ ਲਿਆ? ਜਿਵੇਂ ਅੱਗੋਂ ਬੋਲਦੀਆਂ ਹੁੰਦੀਆਂ ਨੇ ਸਹੇਲੀਆਂ। ਫਿਰ ਪੁਲਿਸ ਨੂੰ ਬੁਲਾਇਆ ਜਾਂਦਾ, ਫਿਰ ਪੁਲਿਸ ਆ ਕੇ ਤਲਾਸ਼ੀ ਲੈਂਦੀ ਆ ਸੀਸੀਟੀਵੀ ਕੈਮਰੇ ਦੀ ਫੋਟੋਜ਼ ਦੇਖ ਕੇ। ਚਲੋ ਜੀ, ਸਿਮਰਜੀਤ ਕੌਰ ਦਾ ਘਰ ਇੱਧਰ ਉੱਧਰ ਫਰੋਲਿਆ ਜਾਂਦਾ ਤੇ ਮੁੜ ਕੇ ਜਿਹੜੀ ਵਾਸ਼ਿੰਗ ਮਸ਼ੀਨ ਹੁੰਦੀ, ਕੱਪੜੇ ਧੋਣ ਵਾਲੀ ਮਸ਼ੀਨ, ਮੁੜ ਕੇ ਪੁਲਿਸ ਜਦੋਂ ਉਹਦਾ ਢੱਕਣ ਖੋਲ੍ਹਦੀ ਆ, ਥੋੜ੍ਹੇ ਜਿਹੇ ਕੱਪੜੇ ਉਹਦੇ ਉੱਪਰ ਪਏ ਹੁੰਦੇ, ਕੱਪੜੇ ਚੁੱਕ ਕੇ ਸਾਈਡ ਤੇ ਕਰਦੀ ਆ ਤੇ ਵਿੱਚ ਉਸ ਜਵਾਕੜੀ ਦੀ ਲਾਸ਼ ਪਈ ਹੁੰਦੀ ਹੈ। ਚਲੋ ਜੀ, ਮੁੜ ਕੇ ਸਿਮਰਜੀਤ ਕੌਰ ਨੂੰ ਪੁਲਿਸ ਨੇ ਅਰੈਸਟ ਕਰ ਲਿਆ। ਤਾਂ ਸਿਮਰਜੀਤ ਕੌਰ ਨੇ ਥਾਣੇ ਜਾ ਕੇ ਦੱਸਿਆ ਵੀ ਭਾਈ ਮੈਂ ਉਹਨੂੰ ਮਾਰਨਾ ਨਹੀਂ ਸੀ ਚਾਹੁੰਦੀ, ਮੈਂ ਤਾਂ ਸਿਰਫ ਇਹਦੇ ਵਿਆਹ ਦੇ ਰੰਗ 'ਚ ਭੰਗ ਪਾਉਣਾ ਚਾਹੁੰਦੀ ਸੀਗੀ, ਮੈਂ ਤਾਂ ਇਹਦਾ ਵਿਆਹ ਰੋਕਣਾ ਚਾਹੁੰਦੀ ਸੀ, ਇਸ ਕਰਕੇ ਮੈਂ ਉਸ ਜਵਾਕੜੀ ਨੂੰ ਲੁਕੋਇਆ ਸੀਗਾ ਵਾਸ਼ਿੰਗ ਮਸ਼ੀਨ ਦੇ ਵਿੱਚ, ਉੱਤੇ ਥੋੜ੍ਹੇ ਕੱਪੜੇ ਸੁੱਟ ਤੇ, ਪਰ ਉਹਦਾ ਸਾਹ ਗੁੰਮ ਹੋ ਗਿਆ ਵਿਚਾਰੀ ਦਾ, ਉਹਨੂੰ ਸਾਹ ਨਹੀਂ ਆਇਆ, ਉਹਦੀ ਤੜਫ ਤੜਫ ਕੇ ਵਾਸ਼ਿੰਗ ਮਸ਼ੀਨ ਦੇ ਵਿੱਚ ਹੀ ਮੁੜ ਕੇ ਮੌਤ ਹੋ ਗਈ। ਤੇ ਮੁੜ ਕੇ ਚਲੋ ਜੀ ਗੁਰਜੀਤ ਸਿੰਘ ਦਾ ਚੰਗਾ ਮਾੜਾ ਚੰਗਾ ਵਿਆਹ ਤਾਂ ਚਲੋ ਹੋਣਾ ਹੀ ਸੀ, ਮਾੜਾ ਚੰਗਾ ਹੋ ਗਿਆ, ਮੁੜ ਕੇ ਚੁੰਨੀ ਚੜਾਵਾ ਕਰਕੇ ਘਰ ਵਾਲੀ ਨੂੰ ਲੈ ਆਇਆ। ਹੁਣ ਤੁਸੀਂ ਇਹ ਵੇਖੋ ਵੀ ਨਜ਼ਾਰੇ ਬੁੱਲੇ ਦਾ ਲੁੱਟਦਾ ਰਿਹਾ ਗੁਰਜੀਤ ਸਿੰਘ ਤੇ ਜਾਂ ਲੁੱਟਦੀ ਰਹੀ ਸਿਮਰਜੀਤ ਕੌਰ, ਤੇ ਉਹਦੀ ਸਜ਼ਾ ਭੁਗਤਣੀ ਪੈ ਗਈ ਇੱਕ ਜਵਾਕੜੀ ਵਿਚਾਰੀ ਨੂੰ, ਕਿਉਂਕਿ ਜਿਹੜੀ ਸਿਮਰਜੀਤ ਕੌਰ ਸੀ ਉਹ ਸਿਰਫ ਗੁਰਜੀਤ ਸਿੰਘ ਦਾ ਵਿਆਹ ਰੋਕਣਾ ਚਾਹੁੰਦੀ ਸੀ। ਉਹਨੂੰ ਐ ਸੀ ਮੈਂ ਇਹਦੀ ਭਾਣਜੀ ਨੂੰ ਲੁਕੋ ਦਿੰਨੀ ਆ ਤੇ ਮੁੜ ਕੇ ਸਾਰੇ ਜਣੇ ਭਾਣਜੀ ਨੂੰ ਲੱਭਣ ਲੱਗ ਜਾਣਗੇ ਤੇ ਹੋ ਸਕਦਾ ਵੀ ਵਿਆਹ ਰੁਕ ਜੇ, ਵਿਆਹ ਨਾ ਹੋਵੇ। ਰੰਗ 'ਚ ਭੰਗ ਪਾਉਣਾ ਚਾਹੁੰਦੀ ਸੀ ਤੇ ਉਹ ਰੰਗ 'ਚ ਭੰਗ ਪਾਉਂਦੀ ਪਾਉਂਦੀ ਉਹ ਜਵਾਕੜੀ ਜਾਨ ਤੋਂ ਹੱਥ ਧੋ ਬੈਠੀ। ਚਲੋ ਜੀ, ਮੁੜ ਕੇ ਸਿਮਰਜੀਤ ਕੌਰ ਤੇ ਮੁਕੱਦਮਾ ਚੱਲਿਆ, ਮੁੜ ਕੇ ਉਹਨੂੰ ਵੀਹ ਸਾਲ ਦੀ ਸਜ਼ਾ ਹੋਈ ਹੈ। ਤੇ ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ। ਅੱਜ ਵੀ ਬਹੁਤ ਸਾਰੇ ਮੇਰੇ ਵਰਗੇ ਰਾਂਝੇ ਇੱਥੇ ਫਿਰਦੇ ਹੋਣਗੇ ਜਿਹੜੇ ਕਿ ਨਜ਼ਾਰੇ ਲੁੱਟਦੇ ਰਹਿੰਦੇ ਆ, ਤੇ ਜਦੋਂ ਗੱਲ ਵਿਆਹ ਤੇ ਆਉਂਦੀ ਆ ਮੁੜ ਕੇ ਉਹ ਇਹ ਕਹਿਣ ਲੱਗ ਜਾਂਦੇ ਆ ਕਿ ਨਹੀਂ ਇਹਦਾ ਤਾਂ ਕਰੈਕਟਰ ਨਹੀਂ ਵਧੀਆ, ਇਹ ਤਾਂ ਕਰੈਕਟਰਲੈਸ ਆ, ਇਹਦੀ ਤਾਂ ਫਲਾਣੇ ਨਾਲ ਗੱਲ ਸੀ, ਫਲਾਣੇ ਨਾਲ ਗੱਲ ਸੀ, ਮੈਂ ਤਾਂ ਨਜ਼ਾਰੇ ਲੁੱਟਣ ਦੇ ਮਾਰੇ ਨੇ ਚਾਰ ਦਿਨ ਇਹਦੇ ਨਾਲ ਗੱਲ ਕਰ ਲਈ। ਤੇ ਮੁੜ ਕੇ ਉਹ ਵਿਆਹ ਕਿਸੇ ਹੋਰ ਨਾਲ ਕਰਾ ਲੈਂਦੇ ਆ। ਤੇ ਕਈ ਵਾਰੀ ਇਹ ਨਜ਼ਾਰੇ ਬੁੱਲੇ ਲੁੱਟੇ ਮਹਿੰਗੇ ਵੀ ਪੈ ਜਾਂਦੇ ਆ, ਜਿਵੇਂ ਗੁਰਜੀਤ ਸਿੰਘ ਨੂੰ ਪੈ ਗਏ। ਗੁਰਜੀਤ ਸਿੰਘ ਦਾ ਆਪਦਾ ਕੱਖ ਗਿਆ ਨਹੀਂ ਤੇ ਉਹ ਭੈਣ ਦਾ ਘਰ ਉਜਾੜ ਕੇ ਧਰਤਾ। ਇਸ ਗੱਲ ਕਰਕੇ ਅੱਜ ਕੱਲ੍ਹ ਮਿੱਤਰੋ ਉਹ ਗੱਲਾਂ ਗਈਆਂ ਨਜ਼ਾਰੇ ਬੁੱਲੇ ਲੁੱਟਣ ਵਾਲੀਆਂ, ਠੀਕ ਆ। ਅੱਜ ਕੱਲ੍ਹ ਕੁੜੀਆਂ ਵੀ ਬਹੁਤ ਚਲਾਕ ਨੇ ਤੇ ਮੁੰਡੇ ਵੀ ਬਹੁਤ ਚਲਾਕ ਨੇ। ਇਸ ਗੱਲ ਕਰਕੇ ਜਿਹਦੇ ਨਾਲ ਵਿਆਹ ਵੀ ਕਰਾਉਣਾ ਹੁੰਦਾ ਉਹਦੇ ਨਾਲ ਇੰਨਾ ਗਾਂਹ ਵਧਿਆ ਕਰੋ, ਐਵੇਂ ਨਜ਼ਾਰੇ ਬੁੱਲੇ ਲੁੱਟਣ ਪਿੱਛੇ ਨਾ ਵੱਧ ਜਾਇਆ ਕਰੋ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਬੜੇ ਸਬੂਤ ਇਕੱਠੇ ਹੋ ਜਾਂਦੇ ਜੇ, ਬੜਾ ਕੁਛ, ਮੁੜ ਕੇ ਪਟਾਕੇ ਬੜੇ ਪੈਂਦੇ ਆ, ਮੁੜ ਕੇ ਕੰਮ ਬਹੁਤ ਖਿੱਲਰ ਜਾਂਦਾ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।